ਭਗਵੰਤ ਮਾਨ ਕਿਤੇ ਟਰਾਇਲ ਦੇ ਕੇ ਵੇਖੇ ਵੀ ਹਾਂ ਵੀ ਅਸੀਂ ਲਾਗੂ ਕਰਦੇ ਹਾਂ, ਜੇ ਤੁਹਾਡੀਆਂ ਗੱਲਾਂ ਸੱਚ ਨਾ ਹੋਈਆਂ, ਕਰੋੜ ਦਾ ਨਾਮ ਤਾਂ ਥੋੜ੍ਹਾ ਬਾਈ, ਮੈਂ ਇਸੇ ਚੌਂਕ 'ਚ ਗੋਲੀ ਮਰਾਉਣ ਨੂੰ ਤਿਆਰ ਹਾਂ। ਭਗਵੰਤ ਮਾਨ ਨਾਲ ਚੈਲੰਜ ਕਰ ਲਿਆ ਇਸ ਗੱਲ 'ਚ ਵੀ ਦੋ ਸਾਲ ਸਰਕਾਰ ਟਰਾਇਲ ਦੇਵੇ, ਜੇ ਤੁਹਾਡੀਆਂ ਲੁੱਟਾਂ ਖੋਹਾਂ, ਤਲਾਕ ਹੋਣੇ, ਦੁਕਾਨਾਂ ਭੰਨੀਆਂ ਜਾਣੀਆਂ, ਮੋਟਰਸਾਈਕਲ ਚੱਕੇ ਜਾਣੇ, ਅੱਸੀ ਪਰਸੈਂਟ ਦੋਵਾਂ ਸਾਲਾਂ 'ਚ ਨਾ ਨਾ ਖਤਮ ਹੋਣ, ਤਾਂ ਤਾਂ ਵੀ ਅਸੀਂ ਇਹ ਮੰਗ ਛੱਡੀ, ਜੋ ਸਜ਼ਾ ਦੇਣਗੇ ਲੈਣ ਨੂੰ ਮਨਜ਼ੂਰ ਹੈ। ਮੈਂ ਸੀ ਐਮ ਸਾਹਿਬ ਦਾ ਨਾਂ ਕਿਉਂ ਲਿਆ? ਕਿਉਂਕਿ ਉਹਨਾਂ ਨੇ ਮੇਰੇ ਨਾਲ ਖੁਦ ਇੱਕੋ ਇੱਕ ਵੀਡੀਓ ਵਾਇਰਲ ਹੋਈ ਆ Punjab 'ਚ, ਜਦੋਂ ਸਰਕਾਰ ਆਉਂਦੀ ਹੈ ਨਾ, ਭਗਵੰਤ ਮਾਨ ਨੇ ਮੈਨੂੰ ਸੱਦਿਆ ਹੀ, ਕਹਿੰਦੇ ਜੱਗਾ ਜੀ, ਕਿਉਂਕਿ ਸਾਡੀ ਲਿਹਾਜ਼ ਰਹੀ ਆ ਪੂਰੀ, ਅੱਜ ਵੀ ਲੋਕ ਕਮੈਂਟ ਕਰਦੇ ਵੀ ਤੇਰਾ ਖਾਸ ਆ ਯਾਰ, ਭਗਵੰਤ ਮਾਨ ਨਾਲ ਪਿਆਰ ਆ ਤਾਂ ਕਹਿੰਦਾ ਕਿਉਂ ਨਹੀਂ? ਪਰ ਹੁਣ ਰੱਬ ਜਾਣਦਾ ਵੀ ਸੀ ਐਮ ਬਣ ਗਏ, I S I P S the lobby ਇਹੋ ਜਿਹੀ ਬਣ ਗਈ ਜਿਹੜੀ ਉਹਨਾਂ ਨੂੰ ਕਹਿੰਦੀ ਹੈ ਯਾਰ ਕਿਉਂ ਤੁਸੀਂ ਇਹਨਾਂ ਦੀਆਂ ਗੱਲਾਂ ਮੰਨਣੀਆਂ, ਤੁਸੀਂ ਚੱਲੋ ਕੈਪਟਨ ਬਾਲ ਦੇ ਹਿਸਾਬ ਨਾਲ ਹੀ, ਕੁੱਟੀ ਚੱਲੋ, ਮਾਰੀ ਚੱਲੋ, ਪਰਚੇ ਕਰੀ ਚੱਲੋ ਅਤੇ ਆਪਦਾ ਸਟੇਟਸ ਬਣਾਈ ਚੱਲੋ ਵੀ ਅਸੀਂ ਇੰਨੇ ਫੜ ਲਏ, ਇੰਨੇ ਫੜ ਲਏ। ਗਰਾਊਂਡ ਪੱਧਰ 'ਤੇ ਦਿਮਾਗ ਧਿਆਨ ਨਹੀਂ ਦਿੱਤਾ ਜਾਂਦਾ ਜਾਂ ਦੇਣ ਨਹੀਂ ਜਾ ਰਹੇ, ਕਿਉਂਕਿ ਚਿੱਟੇ ਵਾਲੇ ਨਾ ਜੀ ਮੇਰੇ ਕੋਲੇ ਇੱਥੋਂ ਤੀਕਰ ਸਟੱਡੀ ਦੇ ਵਿੱਚ ਆਇਆ, ਪ੍ਰਧਾਨ ਮੰਤਰੀ ਤੱਕ ਹੱਥ ਮਿਲਾ ਕੇ ਚੱਲਦੇ ਆ, ਪ੍ਰਧਾਨ ਮੰਤਰੀ ਬਦਲਣ ਦਾ ਦਮ ਰੱਖਦੇ ਆ, ਸੀ ਐਮ ਕੁਛ ਵੀ ਨਹੀਂ ਉਹਨਾਂ ਵਾਸਤੇ। ਉਹ ਸਿੱਧਾ ਕਹਿ ਦਿੰਦੇ ਸੀ ਐਮ ਸਾਹਿਬ ਜੇ ਚੇਅਰ 'ਤੇ ਬਣੇ ਰਹਿਣਾ ਤਾਂ ਚਿੱਟੇ ਵਾਲੀ ਜਿਹੜੀ ਸਹੁੰ ਹੈ, ਮਹੀਨੇ 'ਚ ਕੱਢਣ ਵਾਲਾ ਕੰਮ ਹੈ, ਇਹ ਸਿਰਫ ਇਹਨੂੰ ਅਖਬਾਰੀ ਬਿਆਨ ਬਣਾ ਕੇ ਛੱਡ ਦਿਓ, ਜੇ ਇਹਦੇ 'ਤੇ ਐਕਸ਼ਨ ਲਿਆ ਤਾਂ ਆਹ ਸੀ ਐਮ ਦੀ ਸੀਟ ਅਗਲੇ ਦਿਨ ਬਦਲ ਦਾਂਗੇ। ਐਡੇ ਵੱਡੇ ਲੈਵਲ ਦਾ ਸਿਸਟਮ ਹੈ। ਤਾਂ ਮੈਂ ਝੋਟੇ ਵਰਗੇ ਮੁੰਡੇ ਜਾਂ ਜਾਂ ਕੋਈ ਹੋਰ ਜਿਹੜੇ ਲੜਦੇ ਆ ਨਾ ਨਸ਼ੇ ਨੂੰ ਲੈ ਕੇ, ਮੈਂ ਕਹਿੰਦਾ ਵੀਰੋ ਕੁੱਟੋ ਨਾ, ਆਪਾਂ ਗਰੀਬ ਕੁੱਟੀ ਜਾਂਦੇ, ਮਗਰ ਵੀਡੀਓ ਬਣੀ ਜਾਂਦੇ, ਥੱਲੇ ਲਾਈਕ ਚੱਲੀ ਜਾਂਦੇ ਆ, ਆਹ ਬੜਾ ਯੋਧਾ, ਇਹਨੇ ਦਸ ਮੁੰਡੇ ਕੁੱਟਤੇ, ਪੰਜਾਹ ਕੁੱਟਤੇ। ਆਪਾਂ ਕੁੱਟਦੇ ਹਾਂ ਗਰੀਬ ਘਰਾਂ ਦੇ ਕਰਿੰਦੇ ਜਿਨ੍ਹਾਂ ਦੀ ਰੋਟੀ ਨਹੀਂ ਪੱਕਦੀ। ਇਹ ਜਿਹੜਾ ਮਾਫੀਆ ਕਿੰਗ ਹੈ ਨਾ, ਇਹ ਤਾਂ ਅੰਬਾਨੀਆਂ ਵਰਗੇ ਪੋਰਟਾਂ ਤੱਕ ਤੁਹਾਨੂੰ ਪਤਾ ਹੀ ਹੈ ਜੀ, ਪੰਦਰਾਂ ਹਜ਼ਾਰ ਕਰੋੜ ਦੀ ਜਿਹੜਾ ਚਿੱਟਾ ਜਾਂ ਕੋਈ ਹੈਰੋਇਨ ਹੈਰੋਇਨ ਵੱਜਦੀ ਹੈ, ਇਹ ਇੱਥੇ ਆਉਂਦੀ ਬੰਦਰਗਾਹਾਂ 'ਤੇ ਔਰ ਕੇਸ ਤੱਕ ਨਹੀਂ ਬਣਦਾ। ਜਿਹੜੇ ਪੰਦਰਾਂ ਹਜ਼ਾਰ ਕਰੋੜ ਦਾ ਸਿਸਟਮ ਚਲਾਉਂਦੇ ਆ, ਉਹਨਾਂ ਦੇ ਸੀ ਐਮ ਦੀ ਸੱਤਿਆ ਹੈ ਵੀ ਉਹਨਾਂ ਨੂੰ ਰੋਕ ਦੂ। ਮੈਂ ਤਾਂ ਕਹਿੰਦਾ ਵੀ ਕੋਈ ਸੀ ਐਮ, ਕੋਈ ਪੀ ਐਮ ਜਾਂ ਅਸੀਂ ਜੰਗਲ ਰਾਜ ਬਣਾ ਦਈਏ, ਕਿਰਪਾਨਾਂ ਫੜ ਕੇ ਵੱਢੀ ਚੱਲੀਏ, ਕੁੱਟੀ ਚੱਲੀਏ, ਜੰਗਲ ਰਾਜ ਤਾਂ ਬਣ ਸਕਦਾ, ਪਰ ਚਿੱਟੇ ਵਾਲੇ ਖਤਮ ਨਹੀਂ ਹੋਣਗੇ, ਕਿਉਂਕਿ ਸਲੂਟ ਮਾਰਦੇ ਨਾ ਜਿਹੜੇ ਵੱਡੇ ਵੱਡੇ I S I P S, ਉਹਨਾਂ ਨੂੰ ਸਲੂਟ ਮਾਰ ਕੇ ਆਪਦੀਆਂ ਗੱਡੀਆਂ 'ਚ ਲੰਘਾਉਂਦੇ ਆ। ਇੱਥੋਂ ਤੱਕ ਵੀ ਗੱਲ ਸਾਹਮਣੇ ਆਈ ਹੈ, ਐਸ ਐਸ ਪੀ ਸੱਤ ਅੱਠ ਆ, ਮੇਰੇ ਕੋਲ ਨਾਮ ਹੀ ਉਹਨਾਂ ਦੇ ਪਹੁੰਚ ਜਾਣਗੇ, ਜਿਨ੍ਹਾਂ ਦੀਆਂ ਘਰ ਵਾਲੀਆਂ ਕਿੱਟੀ ਪਾਰਟੀ ਚੱਲਦੀ ਹੈ ਜੀ, ਦਿੱਲੀ ਤੋਂ ਰਾਤ ਨੂੰ ਉਹ ਚੰਡੀਗੜ੍ਹ ਦੇ ਗੇੜੇ ਲਾਉਂਦੀਆਂ, ਨਾਲੇ ਤਾਂ ਕਿੱਟੀ ਪਾਰਟੀ ਚੱਲਦੀ ਔਰ ਨਾਲੇ ਉਹਨਾਂ ਦੀਆਂ ਹੀ ਗੱਡੀਆਂ ਦੇ ਵਿੱਚ ਚਿੱਟਾ ਸਪਲਾਈ ਹੋ ਕੇ ਆਉਂਦਾ। ਇਹ ਗੱਲਾਂ ਸਿਰਫ ਅਸੀਂ ਹਵਾ 'ਚ ਨਹੀਂ ਕਰ ਰਹੇ, ਕੁਛ ਤੱਥ ਹੈਗੇ ਆ, ਨਾ ਤਾਂ ਨਹੀਂ ਲੈ ਰਹੇ ਕਿਉਂਕਿ ਹਜੇ ਸਾਡੇ ਕੋਲ ਪ੍ਰੂਫ ਨਹੀਂ ਪੱਕੇ। ਜਦੋਂ I S I P S ਜਿਨ੍ਹਾਂ ਨੇ ਰੋਕਣਾ, ਉਹਨਾਂ ਦੇ ਘਰੇਲੂ ਬੰਦੇ, ਉਹਨਾਂ ਦੇ ਰਿਸ਼ਤੇਦਾਰ ਬੰਦੇ ਤਾਂ ਇਹਨਾਂ ਨੂੰ ਸੇਫਟੀ ਲੈਣ ਲੰਘਾਉਣ ਲੱਗ ਗਏ, ਤਾਂ ਮਤਲਬ ਨਹੀਂ ਰੋਕਿਆ ਜਾਵੇ ਇਹਨੂੰ। ਸਿਰਫ ਕੁਦਰਤ ਦੀ ਤਾਕਤ, ਜਿਹਨੂੰ ਸਾਨੂੰ ਲੜਨ ਦੀ ਲੋੜ ਨਹੀਂ, ਮਾਰਨ ਦੀ ਲੋੜ ਨਹੀਂ, ਕੋਈ ਵੱਡੀਆਂ ਤਾਕਤਾਂ ਦੀ ਮਿੰਨਤਾਂ ਕਰਨ ਦੀ ਲੋੜ ਨਹੀਂ, ਉਹ ਪਰਮਾਤਮਾ ਬੈਠਾ, ਉਹ ਕਹਿੰਦਾ ਮੈਂ ਇਹਨਾਂ ਦਾ ਲੱਕ ਤੋੜਦਾ। ਕੈਪਟਨ ਨੇ ਕਿਹਾ ਨਾ ਗੁਟਕਾ ਸਾਹਿਬ ਚੱਕ ਕੇ ਵੀ ਮੈਂ ਸਹੁੰ ਖਾਂਦਾ, ਨਹੀਂ ਤੋੜ ਸਕੇ ਉਹਨੂੰ। ਜਦੋਂ ਉਹਨੇ ਸੀਟ 'ਤੇ ਬੈਠਾ ਪਤਾ ਤੁਹਾਨੂੰ ਫੇਰ ਲੱਗਿਆ ਵੀ ਇਹ ਬਹੁਤ ਵੱਡੀ ਚੀਜ਼ ਹੈ। ਤਾਂ ਮੈਂ ਕਹਿੰਦਾ ਤਾਕਤਾਂ ਦੀ ਕੀ ਲੋੜ ਹੈ, ਤੁਸੀਂ ਪਰਮਾਤਮਾ ਦੀ ਦੇਣ। ਜਦੋਂ ਪੈਂਹਠ ਤੋਂ ਪਹਿਲਾਂ Punjab 'ਚ ਖੇਤੀ ਚੱਲਦੀ ਰਹੀ ਹੈ ਅਤੇ ਚਿੱਟਾ, ਗੋਲੀਆਂ, ਟੀਕੇ ਉਦੋਂ ਉਸ ਟਾਈਮ ਭਾਲੇ ਨਹੀਂ ਸੀ। ਚਲੋ ਚਿੱਟਾ ਤਾਂ ਹੁਣ ਆਇਆ, ਮੈਡੀਕਲ ਨਸ਼ੇ ਉਦੋਂ ਭਾਲੇ ਨਹੀਂ Punjab 'ਚ ਆਉਂਦੇ ਸੀ।
ਅੱਜ ਵੀ ਕਿਤੇ ਉਹੀ ਪੈਂਹਠ ਦੇ ਦਹਾਕਿਆਂ ਵਾਲਾ ਸਮਾਂ ਆ ਜੇ ਤਾਂ ਤੁਹਾਨੂੰ ਛਿੱਤਰ ਨਾਲ ਕੁੱਟਮਾਰ ਕਰਨ ਦੀ ਲੋੜ ਨਹੀਂ। ਇਹ ਸੱਚੀ ਅਫੀਮ ਹੀ ਹੈ ਜਿਹੜੀ ਅੱਜ ਗਰੀਬ ਬੰਦੇ ਦੇ ਸੱਚੀ ਪਹੁੰਚ ਤੋਂ ਬਾਹਰ ਹੈ ਬਈ। ਛੇ ਹਜ਼ਾਰ ਨੂੰ, ਸੱਤ ਹਜ਼ਾਰ ਨੂੰ ਕਿੱਲੋ ਦਾ ਰੇਟ ਹੈ ਪੋਸਤ ਦਾ, ਔਰ ਦੋ ਲੱਖ ਨੂੰ ਕਿੱਲੋ ਅਫੀਮ। ਟੀਕਾ ਮਿਲ ਜਾਂਦਾ ਡੇਢ ਦੋ ਸੌ ਦਾ। ਉਹ ਫਿਰ ਵਿਚਾਰਿਆਂ ਨੇ ਜਿਨ੍ਹਾਂ ਨੇ ਮਿਹਨਤਾਂ ਕਰਨੀਆਂ, ਗਰਮੀਆਂ ਦੇ ਵਿੱਚ ਸਰੀਰ ਪਕਾਉਣੇ ਆ, ਬੱਚੇ ਪਾਲਣੇ ਆ, ਉਹਨਾਂ ਕੋਲੇ ਨਾ ਤਾਂ ਦੋ ਸੌ ਨੂੰ ਜਿਹੜਾ ਸੇਬ ਲੈ ਸਕਦੇ ਆ, ਨਾ ਹਜ਼ਾਰ ਨੂੰ ਕਿੱਲੋ ਦੇਸੀ ਘਿਓ ਲੈ ਸਕਦੇ ਆ। ਬੱਚੇ ਪਾਲਣੇ ਆ, ਪਤਾ ਵੀ ਮਿਹਨਤਾਂ ਗਰਮੀਆਂ 'ਚ ਨਹੀਂ ਹੁੰਦੀਆਂ, ਫਿਰ ਉਹਨਾਂ ਨੇ ਨਸ਼ੇ ਦਾ ਸੇਵਨ ਲੈਣਾ ਹੁੰਦਾ, ਮਰਦੇ ਸਰੀਰ ਟੁੱਟਦੇ ਆ, ਫਿਰ ਉਹ ਵਿਚਾਰੇ ਆਹ ਸਸਤੀਆਂ ਗੋਲੀਆਂ ਅਤੇ ਡੇਢ ਦੋ ਸੌ ਦੇ ਇੰਜੈਕਸ਼ਨ ਲਾ ਜਾਂਦੇ ਆ, ਹੱਡੀਆਂ ਦੀ ਮੁੱਠ ਹੋਈ ਜਾਂਦੇ ਆ। ਦਰਦ ਨਾਲ ਜੁੜਿਆ ਮੁੱਦਾ ਹੈ। ਉਹ ਅੱਜ ਹਜ਼ਾਰਾਂ ਮਜ਼ਦੂਰ ਵਿਚਾਰੇ ਨਪੁੰਸਕ ਕਰਤੇ, ਸਰੀਰ ਮਾਰਦੇ ਉਹਨਾਂ ਦੇ। ਇਹਨਾਂ ਨੇ ਦੇਤਾ ਉਹਨਾਂ ਨੂੰ ਆਹ ਬੁੱਪਣ ਗੋਲੀ। ਕੈਪਟਨ ਦੇ ਰਿਸ਼ਤੇਦਾਰਾਂ ਨੇ ਬੁੱਪਣ ਗੋਲੀ ਚਲਾਈ ਸੀ ਔਰ ਉਹ ਅੱਜ ਇੰਨੀ ਖਤਰਨਾਕ ਹੈ ਨਾ ਬੁੱਪਣ ਗੋਲੀ, ਜਿਨ੍ਹਾਂ ਨੂੰ ਇਹ ਬੁਪਰੋਨੋਰਫਿਨ ਕਹਿੰਦੇ ਵੀ ਹਸਪਤਾਲ ਜਾਓ ਇਲਾਜ ਕਰੇ, ਜੀਭ ਵਾਲੀ ਗੋਲੀ।
ਜੀਭ ਦੀ ਜੀਭ ਵਾਲੀ ਜਿਹਨੂੰ ਕਹਿੰਦੇ। ਹਾਂ,
ਉਹ ਜੀਭ ਵਾਲੀ ਗੋਲੀ ਦਾ ਇਤਿਹਾਸ ਹੈ ਜੀ। ਉਹਨੇ ਨਾ Punjab 'ਚ ਸਭ ਤੋਂ ਵੱਡੀ ਨਪੁੰਸਕਤਾ ਉਹਨੇ ਲਿਆਂਦੀ ਹੋਈ ਆ। ਮੇਰੇ ਕੋਲੇ ਉਹ ਮੁੰਡੇ ਵੀ ਆਏ ਆ ਜਿਨ੍ਹਾਂ ਨੇ ਕਿਹਾ ਬਾਈ ਜੀ ਘਰ ਵਾਲੀਆਂ ਗਹਿਣੇ ਲਿਖਾ ਦਿਓ। ਇਹ ਗੱਲਾਂ ਤੁਹਾਡੇ ਚੈਨਲ 'ਤੇ ਕਰਨ ਨੂੰ ਜੀ ਨਹੀਂ ਕਰਦਾ, ਘਰ ਵਾਲੀ ਗਹਿਣੇ ਲਿਖਾ ਦੇ ਬਾਈ, ਸਿੱਧੇ ਮੇਰੇ ਕੋਲੇ ਲਾਈਵ ਦੇ ਵਿੱਚ ਬੋਲੇ ਹੋਏ ਮੁੰਡੇ ਆ, ਕਿਉਂਕਿ ਉਹ ਗੋਲੀ ਇਹੋ ਜਿਹਾ ਕਰ ਦਿੰਦੀ ਹੈ, ਕਿਉਂਕਿ ਤਿੰਨ ਤਿੰਨ ਚਾਰ ਚਾਰ ਇਕੱਠੀਆਂ ਖਾਣ ਲੱਗ ਗਏ।
ਕਿਵੇਂ ਹੈ?
ਇਹੋ ਜਿਹੀਆਂ ਵੀਡੀਓ ਆਈਆਂ ਵੀ ਉਹ ਗੋਲੀ ਨੂੰ ਟੀਕਾ ਬਣਾ ਕੇ ਲਾਉਂਦੇ ਆ ਔਰ ਲੱਤ ਜਿਵੇਂ ਖੱਖੜੀ ਫਾੜਦੀ ਹੈ ਨਾ, ਇਸ ਤਰ੍ਹਾਂ ਬੁੱਪਣ ਦੀ ਗੋਲੀ ਦਾ ਰਿਐਕਟ ਹੁੰਦਾ ਸਰੀਰ 'ਤੇ। ਹਜੇ ਇਹ ਕਹਿੰਦੇ ਵੀ ਚਿੱਟਾ ਛਡਾਉਣ ਵਾਸਤੇ ਗੋਲੀ ਦਿੰਦੇ ਆ। ਇਹ ਕਲੀਅਰ ਵਪਾਰ ਕਰਦੇ ਆ, ਸਰਕਾਰੀ ਨਸ਼ਾ ਬਣਾ ਕੇ ਵੇਚੀ ਜਾਂਦੇ ਆ। ਉਹ ਬੁੱਪਣ ਅੱਜ ਖਤਮ ਹੋਣੀ ਚਾਹੀਦੀ ਹੈ। ਤੁਸੀਂ ਬੁਪਰੋਨੋਰਫਿਨ ਦੀ ਥਾਂ 'ਤੇ ਜਿਵੇਂ ਪਹਿਲਾਂ ਅਫੀਮ ਮਿਲਦੀ ਹੁੰਦੀ ਸੀ ਹਸਪਤਾਲਾਂ 'ਚ, ਐਸ ਐਮ ਓ ਆਪਣੇ ਜਿੰਨੇ ਵੀ ਆ ਸਿਵਲ ਸਰਜਨ, ਇਹ ਅਫੀਮ ਦਿੰਦੇ ਹੁੰਦੇ ਸਾਡੇ ਬਜ਼ੁਰਗਾਂ ਨੂੰ। ਜੇ ਕਿਤੇ ਅੱਜ ਵੀ ਉਵੇਂ ਦੇ ਦੇਣ ਨਾ, ਤੁਸੀਂ ਦੋ ਲੱਖ ਨੂੰ ਕਿੱਲੋ ਵੇਚੋ ਯਾਰ, ਨਾ ਛੇ ਹਜ਼ਾਰ ਨੂੰ ਕਿੱਲੋ ਵੇਚੋ, ਇਹ ਫਸਲ ਹੈ। ਮੈਂ ਕਿਸੇ ਦੋਸਤ ਨੂੰ ਦੱਸਿਆ, ਮੈਂ ਕਿਹਾ ਯਾਰ ਉੱਥੋਂ ਸਰਕਾਰ ਤਿੰਨ ਹਜ਼ਾਰ ਨੂੰ ਕਿੱਲੋ ਅਫੀਮ ਲੈਂਦੀ ਹੈ, ਪੰਜ ਹਜ਼ਾਰ ਨੂੰ ਵੱਧ ਤੋਂ ਵੱਧ। ਉਹ ਹੈਰਾਨ ਹੋ ਗਏ, ਕਹਿੰਦੇ ਬਾਈ ਪੋਸਤ ਕਿ ਅਫੀਮ? ਮੈਂ ਕਿਹਾ ਜੀ ਪੋਸਤ ਨਹੀਂ, ਅਫੀਮ ਤਿੰਨ ਚਾਰ ਹਜ਼ਾਰ ਨੂੰ ਕਿੱਲੋ ਹੈ। ਅਤੇ ਉਹ ਕਹਿੰਦੇ ਸਾਡੇ ਤਾਂ ਦੋ ਲੱਖ ਨੂੰ ਕਿੱਲੋ। ਮੈਂ ਕਿਹਾ ਇਹ ਮਾਫੀਆ ਮਾਫੀਆ ਲੁੱਟ ਰਿਹਾ, ਤਾਂ ਹੀ ਇਹ ਲਾਗੂ ਨਹੀਂ ਹੋਣ ਦਿੰਦੇ ਪਏ। ਅੱਜ Punjab ਦੇ ਜਿਹੜੇ ਗਰੀਬ ਕਿਸਾਨ ਆ, ਜਿਨ੍ਹਾਂ ਕੋਲ ਪੰਜ ਕਿੱਲੋ ਤੋਂ ਵੱਧ ਪੈਲੀ ਹੈ ਨਹੀਂ, ਉਹਨਾਂ ਨੂੰ ਤੁਸੀਂ ਅੱਧਾ ਅੱਧਾ ਕਿੱਲਾ ਸਰਕਾਰ ਦੇਵੇ, ਲੋਕਾਂ ਵਾਸਤੇ ਕਾਨੂੰਨ ਬਣਦੇ ਆ ਨਾ। ਇਹ ਕਹਿੰਦੇ ਵੀ ਇਹ ਐਨ ਡੀ ਪੀ ਐਸ ਸੋਧ ਨਹੀਂ ਹੋ ਸਕਦੀ। ਲੋਕਤੰਤਰ ਦੇ ਵਿੱਚ ਲੋਕਾਂ ਦੁਆਰਾ, ਲੋਕਾਂ ਲਈ, ਲੋਕਾਂ ਵਾਸਤੇ, ਇਹ ਤਿੰਨ ਤਰ੍ਹਾਂ ਦੇ ਸਿਸਟਮ ਨਾਲ ਸਰਕਾਰ ਚੱਲਦੀ ਹੈ ਨਾ। ਜਦੋਂ ਅੱਸੀ ਪਰਸੈਂਟ ਲੋਕ ਚਾਹੁਣ, ਵਿਧਾਨ ਸਭਾ 'ਚ ਵਾਈਟ ਪੇਪਰ ਬਿੱਲ ਲਿਆਉਣ, ਜੇ ਅੱਸੀ ਪਰਸੈਂਟ ਲੋਕ ਕਹਿਣ ਵੀ ਯਾਰ ਇਹ ਕਰ ਲਓ, ਇਹਦਾ ਖੇਤੀ ਹੋਣੀ ਚਾਹੀਦੀ ਹੈ, ਕਿਸਾਨਾਂ ਨੂੰ ਅੱਧਾ ਅੱਧਾ ਕਿੱਲਾ ਮਿਲਣਾ ਚਾਹੀਦਾ, ਤਾਂ ਕਰ ਦਿਓ। ਜੇ ਲੋਕ ਕਹਿ ਦੇਣ ਵੀ ਬਈ ਮਾੜੀ ਚੀਜ਼ ਹੈ ਤਾਂ ਬੰਦ ਕਰ ਦਿਓ, ਅਸੀਂ ਤਾਂ ਵੀ ਮੰਨਦੇ ਉਸ ਚੀਜ਼ ਨੂੰ। ਮੈਂ ਕਹਿੰਦਾ ਵੀ ਕਹਿਣ ਦਾ ਕੀ ਭਾਵ ਵੀ ਤੱਥ ਸਾਡੇ ਕੋਲ ਬਹੁਤ ਹੈ, ਪਤਾ ਸਰਕਾਰਾਂ ਨੂੰ ਵੀ ਹੈ। ਭਗਵੰਤ ਮਾਨ ਨੇ ਜਿਹਨੇ ਮੇਰੇ ਨਾਲ ਗੱਲਾਂ ਕੀਤੀਆਂ ਸੀ ਵੀ ਜੱਗਾ ਜੀ ਜੇ ਮੈਂ ਟਾ ਕਿਤੇ ਤਾਕਤ 'ਚ ਆ ਗਿਆ ਨਾ ਤਾਂ ਸਭ ਤੋਂ ਪਹਿਲਾ ਫੈਸਲਾ ਆਹ ਲਾਗੂ ਕਰੂੰਗਾ। ਅੱਜ ਉਹ ਵੀਡੀਓ ਵਾਇਰਲ ਕੀਤੀਆਂ ਲੋਕਾਂ ਨੇ, ਮੈਂ ਤਾਂ ਦੁਬਾਰਾ ਇਹ ਗੱਲ ਛੇੜੀ ਹੈ। ਉਦੋਂ ਮਾਨ ਸਾਹਿਬ ਨੇ ਕਿਹਾ ਸੀ ਵੀ ਇੱਦੋਂ ਨੌ ਕਹਿੰਦਾ ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਨਾ ਸਾਡੇ ਝੋਨੇ ਦੇ ਸੀਜ਼ਨ ਵੇਲੇ ਲੱਗਦਾ, ਗੋਬਿੰਦ ਸਾਗਰ ਬਹੁਤ ਵੱਡੀ ਝੀਲ ਹੈ, ਅਤੇ ਉਹ ਕਹਿੰਦਾ ਇੰਨਾ ਵਿਅਰਥ ਪਾਣੀ ਹੁੰਦਾ, ਉਹਦੇ ਥਾਂ 'ਤੇ ਕਿਸਾਨ ਕੀ ਕਹਿੰਦੇ ਆ ਵੀ ਸਾਨੂੰ ਅੱਧਾ ਕਿੱਲਾ ਲਾਉਣ ਨੂੰ ਮਿਲ ਜੇ, ਜੇ ਮੇਰੇ ਕੋਲ ਪੰਦਰਾਂ ਕਿੱਲੇ ਨਾ ਮੈਂ ਝੋਨਾ ਛੱਡ ਦੂੰ ਲਾਉਣ ਤੋਂ। ਅੱਧਾ ਕਿੱਲਾ ਨਾਲੇ ਤਾਂ ਖਸ ਖਸ ਦਾ। ਦੁਨੀਆ ਦੇ ਸਰਵੇ ਮੁਤਾਬਕ ਪੰਜ ਗੁਣਾ ਵੱਧ ਅਫੀਮ ਦੀ ਲੋੜ ਪੈਣੀ ਹੈ ਜਿੰਨੀਆਂ ਬਿਮਾਰੀਆਂ ਵੱਧ ਰਹੀਆਂ। ਨਾਲੇ ਉਹ ਝੋਨਾ ਲਾਉਣਾ ਬੰਦ ਕਰਦੇ, ਪਾਣੀ ਬਹੁਤ ਜ਼ਿਆਦਾ ਕੀਮਤੀ ਹੈ, ਪਾਣੀ ਬਚੂਗਾ, ਕਿਉਂਕਿ ਇਸ ਖੇਤੀ ਨੂੰ ਪਾਣੀ ਦੀ ਬਹੁਤ ਘੱਟ ਲੋੜ ਹੈ। ਅਸੀਂ ਭਗਵੰਤ ਮਾਨ ਨੂੰ ਉਹ ਯਾਦ ਕਰਾਉਣਾ ਚਾਹੁੰਦੇ ਹਾਂ ਵੀ ਤੁਸੀਂ ਐਮ ਪੀ ਹੁੰਦੇ ਹੋਏ ਕਿਹਾ ਸੀ ਵੀ ਜੱਗਾ ਜੀ ਆਪਾਂ ਬਹੁਤ ਵੱਡਾ ਐਕਸ਼ਨ ਲਵਾਂਗੇ। ਅੱਜ ਤਾਕਤਾਂ ਕੋਲੇ, ਅੱਜ ਤੁਹਾਡੇ ਕੋਲੇ ਬਾਨਵੇਂ ਐਮ ਐਲ ਏ ਆ ਅਤੇ ਅੱਜ ਆਪਾਂ ਕਿਉਂ ਨਹੀਂ ਕਰ ਸਕਦੇ? ਜਾਂ ਸਾਨੂੰ ਝੂਠਾ ਕਰੋ, ਤੁਸੀਂ ਕਹੋ ਵੀ ਇਹ 'ਤੇ ਪਰਚਾ ਕਰਾਂਗੇ, ਯਾਰ ਤੁਸੀਂ ਫਾਲਤੂ ਭਕਾਈ ਕਰਦੇ ਆ। ਮੇਰੀ ਆਹ ਵੀਡੀਓ ਨੂੰ ਤੁਸੀਂ ਕਮੈਂਟਾਂ ਰਾਹੀਂ ਪੁੱਛ ਲਿਓ, ਜੇ ਤੁਹਾਨੂੰ ਪਤਾ ਲੱਗ ਜੂ ਪੰਜਾਬ ਦੇ ਲੋਕਾਂ ਦਾ ਕੀ ਵਿਚਾਰ ਆ। ਕਿੰਨੇ ਬੁੱਧੀਜੀਵੀ ਲੋਕ, ਇੱਕ ਹੁੰਦਾ ਨਜਾਇਜ਼ ਬੁੱਧੀਜੀਵੀ ਜਿਹੜੇ ਸਰਕਾਰਾਂ ਦੁਆਰਾ ਛੱਡੇ ਜਾਂਦੇ, ਉਹ ਨਹੀਂ, ਜਿਹੜੇ ਅਸਲ 'ਚ ਪਿੰਡਾਂ ਦਾ ਦਰਦ ਸਮਝਦੇ ਆ ਜਾਂ ਗਰਾਊਂਡ ਦਾ ਸੱਚ ਸਮਝਦੇ ਆ, ਉਹ ਲੋਕ ਤੁਹਾਨੂੰ ਕਹਿਣਗੇ ਵੀ ਯਾਰ ਵਾਕਈ ਇਹ ਚੀਜ਼ ਨਸ਼ਾ ਬਣਾਈ ਗਈ ਹੈ, ਗੇਮ ਖੇਡੀ ਗਈ ਹੈ, ਅਫੀਮ ਅੱਜ ਵੀ ਉਹ ਲੋੜ ਹੈ Punjab 'ਚ ਜੇ ਬਚਣਾ ਤਾਂ ਜੀ।